ਪੰਜਾਬ ਵਿਧਾਨ ਸਭਾ ਦਾ ਵਿਸ਼ੇਸ਼ ਸੈਸ਼ਨ ਜਾਰੀ ਹੈ ਔਰ ਸਮੁੱਚੇ ਪੰਜਾਬ ਦੀ ਪੰਜਾਬ ਵਿਧਾਨ ਸਭਾ ਉੱਪਰ ਅੱਖ ਲੱਗੀ ਹੈ। ਅਸਲ ਵਿੱਚ ਪੰਜਾਬ ਵਿਧਾਨ ਸਭਾ ਦੇ ਅੰਦਰੋਂ ਜਿਹੜੀ ਵੀ ਆਵਾਜ਼ ਆਉਂਦੀ ਹੈ, ਉਹਨੂੰ ਹਰੇਕ ਪੰਜਾਬੀ ਬਹੁਤ ਨੀਝ ਨਾਲ ਸੁਣਦਾ। ਕਾਰਨ ਕੀ ਹੈ ਵੀ ਇਹ ਜਿਹੜੀ ਵਿਧਾਨ ਸਭਾ, ਇਹ ਸਮੁੱਚੇ ਸੂਬੇ ਦੇ ਲੋਕਾਂ ਦਾ ਇੱਕ ਪਵਿੱਤਰ ਅਸਥਾਨ ਹੈ। ਇਸ ਸਥਾਨ ਤੋਂ ਪੰਜਾਬ ਲਈ ਕਿਸਮਤ ਘੜੀ ਜਾਂਦੀ ਹੈ, ਪੰਜਾਬ ਲਈ ਵੱਡੇ ਫੈਸਲੇ ਕੀਤੇ ਜਾਂਦੇ ਨੇ, ਪੰਜਾਬ ਦੇ ਵਿਕਾਸ ਲਈ ਵੱਡੀਆਂ ਵੱਡੀਆਂ ਯੋਜਨਾਵਾਂ ਇਸੇ ਸਦਨ ਵਿੱਚੋਂ ਮਨਜ਼ੂਰ ਹੁੰਦੀਆਂ ਨੇ। ਇਸ ਲਈ ਹਰੇਕ ਪੰਜਾਬੀ, ਹਰੇਕ ਵਰਗ, ਭਾਵੇਂ ਉਹ ਕਿਸਾਨ ਹੈ, ਭਾਵੇਂ ਮਜ਼ਦੂਰ ਹੈ, ਭਾਵੇਂ ਮੁਲਾਜ਼ਮ ਹੈ, ਭਾਵੇਂ ਦਲਿਤ ਭਾਈਚਾਰਾ, ਭਾਵੇਂ ਸ਼ਹਿਰੀ ਆਬਾਦੀ ਹੈ, ਭਾਵੇਂ ਦਿਹਾਤੀ ਆਬਾਦੀ ਹੈ, ਭਾਵੇਂ ਬਾਰਡਰ ਨਾਲ ਰਹਿੰਦੇ ਪਿੰਡਾਂ ਦੇ ਲੋਕ ਨੇ, ਭਾਵੇਂ ਉਦਯੋਗਪਤੀ ਨੇ, ਭਾਵੇਂ ਛੋਟੇ ਦੁਕਾਨਦਾਰ ਨੇ, ਭਾਵੇਂ ਵੀ ਹਰੇਕ ਵਰਗ ਜਿਹੜਾ ਆ ਉਹ ਬਹੁਤ ਆਸ ਦੀ ਕਿਰਨ ਲਾ ਕੇ ਵਿਧਾਨ ਸਭਾ ਵੱਲ ਦੇਖਦਾ ਜਦੋਂ ਸੈਸ਼ਨ ਚੱਲਦਾ। ਔਰ ਖਾਸ ਕਰਕੇ ਮੁੱਖ ਮੰਤਰੀ, ਵਿਰੋਧੀ ਧਿਰ ਦੇ ਲੀਡਰ ਤੇ ਵੱਖ-ਵੱਖ ਸਿਆਸੀ ਪਾਰਟੀਆਂ ਦੇ ਜਿਹੜੇ ਨੁਮਾਇੰਦੇ ਚੁਣੇ ਗਏ ਹੁੰਦੇ ਨੇ, ਉਹਨਾਂ ਦੇ ਬੋਲਾਂ ਨੂੰ ਬਹੁਤ ਧਿਆਨ ਨਾਲ ਪੰਜਾਬ ਸੁਣਦਾ। ਵਿਧਾਨ ਸਭਾ ਦਾ ਵਿਸ਼ੇਸ਼ ਸੈਸ਼ਨ 2 ਦਿਨ ਦਾ ਨਿਕਲ ਚੁੱਕਾ। 2 ਦਿਨਾਂ ਦੇ ਸੈਸ਼ਨ ਦੌਰਾਨ ਮਤੇ ਵੀ ਕਈ ਪਾਸ ਹੋਏ ਨੇ, ਕਈ ਅਹਿਮ ਫੈਸਲੇ ਵੀ ਹੋਏ ਨੇ, ਪਰ ਉਹਨਾਂ ਮਤਿਆਂ, ਉਹਨਾਂ ਫੈਸਲਿਆਂ ਜਾਂ ਕੁਝ ਬਿੱਲ ਜਿਹੜੇ ਪਾਸ ਹੋਏ ਨੇ, ਉਹਨਾਂ ਦੇ ਭਾਰੂ ਰਿਹਾ ਰੌਲਾ ਘੋਲਾ, ਉਹਨਾਂ ਦੇ ਭਾਰੂ ਰਿਹਾ ਮਿਹਣੋ ਮਿਹਣੀ ਹੋਣ ਦੀ ਦਾਸਤਾਨ, ਉਹਨਾਂ ਦੇ ਭਾਰੂ ਰਹੀ ਤਿੱਖੀ ਬਹਿਸਬਾਜ਼ੀ, ਇੱਕ ਦੂਜੇ ਨੂੰ ਬੋਲੇ ਤਿੱਖੇ ਸ਼ਬਦ ਤੇ ਵਿਰੋਧੀ ਧਿਰ ਖਾਸ ਕਰਕੇ ਕਾਂਗਰਸ ਦੇ ਵਾਕਆਊਟ। ਇਹਦਾ ਕੀ ਕਾਰਨ ਹੈ? ਖਾਸ ਕਰਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਵਿਰੋਧੀ ਧਿਰ ਦੇ ਲੀਡਰ ਪ੍ਰਤਾਪ ਸਿੰਘ ਬਾਜਵਾ ਵਿਚਕਾਰ ਹਰੇਕ ਵਿਧਾਨ ਸਭਾ ਦੇ ਸੈਸ਼ਨ ਵਿੱਚ ਬਹੁਤ ਤਿੱਖੀਆਂ, ਬੜੀਆਂ ਗਰਮ ਬਹਿਸਾਂ ਹੁੰਦੀਆਂ ਔਰ ਕਈ ਵਾਰੀ ਤੇ ਇੰਜ ਲੱਗਦਾ ਵੀ ਇਹ ਵਿਧਾਨ ਸਭਾ ਨਹੀਂ, ਇਹ ਸ਼ਾਇਦ ਦੋ ਧਿਰਾਂ ਵਿਚਕਾਰ ਜੰਗ ਦਾ ਮੈਦਾਨ ਹੈ। ਇਹਦਾ ਕੀ ਕਾਰਨ ਹੈ? ਅਸਲ ਵਿੱਚ ਮੁੱਖ ਮੰਤਰੀ ਨੇ ਆਪਣੀ ਸਰਕਾਰ ਦੀ ਗੱਲ ਕਰਨੀ ਹੁੰਦੀ ਹੈ ਔਰ ਵਿਰੋਧੀ ਧਿਰ ਦੇ ਲੀਡਰ ਨੇ ਸਮੁੱਚੀ ਵਿਰੋਧੀ ਧਿਰ ਦੀ ਔਰ ਆਮ ਲੋਕਾਂ ਦੀ ਗੱਲ ਸਰਕਾਰ ਕੋਲ ਪਹੁੰਚਾਉਣੀ ਹੁੰਦੀ ਹੈ। ਪਰ ਜਦੋਂ ਇਹ ਗੱਲ ਪਹੁੰਚਾਈ ਜਾਂਦੀ ਵਿਰੋਧੀ ਧਿਰ ਵੱਲੋਂ ਜਾਂ ਮੁੱਖ ਮੰਤਰੀ ਵੱਲੋਂ ਗੱਲ ਕੀਤੀ ਜਾਂਦੀ ਹੈ, ਤੇ ਫਿਰ ਕਿਤੇ ਨਾ ਕਿਤੇ ਦੋਨੋਂ ਲੀਡਰ ਜਿਹੜੇ ਇਹ ਨੇ, ਬਾਜਵਾ ਸਾਹਿਬ ਤੇ ਮਾਨ ਸਾਹਿਬ, ਇਹ ਕੁਝ ਤਿੱਖੇ ਇਦਾਂ ਦੇ ਸ਼ਬਦ ਬੋਲ ਦਿੰਦੇ ਨੇ ਜਿਹਦੇ ਨਾਲ ਜਿਵੇਂ ਕਹਿ ਦਈਏ ਨਾ ਚੰਗਿਆੜੇ ਜੇ ਨਿਕਲਦੇ ਨੇ ਤੇ ਫਿਰ ਪੈ ਜਾਂਦਾ ਰੌਲਾ। ਸੋ ਇਸ ਸੈਸ਼ਨ ਵਿੱਚ ਵੀ ਮਾਨ ਸਾਹਿਬ ਤੇ ਬਾਜਵਾ ਸਾਹਿਬ ਵਿਚਕਾਰ ਤਿੱਖੀ ਬਹਿਸ ਹੁੰਦੀ ਨਜ਼ਰ ਆਈ। ਦੋਵਾਂ ਧਿਰਾਂ, ਖਾਸ ਕਰਕੇ ਆਮ ਆਦਮੀ ਪਾਰਟੀ ਸੱਤਾ ਧਿਰ ਤੇ ਕਾਂਗਰਸ ਵਿਚਕਾਰ ਬਹੁਤ ਬਹਿਸਾਂ ਹੋਈਆਂ, ਇੱਕ ਦੂਜੇ ਉੱਪਰ ਸ਼ਬਦੀ ਵਾਰ ਵੀ ਕੀਤੇ ਗਏ। ਪਰ ਕੁੱਲ ਮਿਲਾ ਕੇ ਦੋ ਅਹਿਮ ਮਤੇ ਪਾਸ ਹੋਏ, ਉਹ ਵੀ ਸਰਬਸੰਮਤੀ ਨਾਲ ਮਤੇ ਪਾਸ ਕੀਤੇ। ਇੱਕ ਤੇ ਪੰਜਾਬ ਦੇ ਡੈਮਾਂ ਤੇ ਜਿਹੜੀ CISF ਤੈਨਾਤ ਕੀਤੀ ਹੈ, ਉਹਦੀ ਤੈਨਾਤੀ ਦਾ ਵਿਰੋਧ ਕੀਤਾ ਔਰ ਇਹ ਗੱਲ ਕਹੀ ਵੀ CISF ਦੀ ਥਾਂ ਤੇ ਪੰਜਾਬ ਪੁਲਿਸ ਨੂੰ ਸਾਡੇ ਡੈਮਾਂ ਤੇ ਤੈਨਾਤ ਕੀਤਾ ਜਾਵੇ। ਦੂਸਰਾ ਬੜਾ ਅਹਿਮ ਇੱਕ ਹੋਰ ਫੈਸਲਾ ਲਿਆ ਔਰ ਉਹ ਫੈਸਲਾ ਜਿਹੜਾ ਆ ਉਹ ਖਾਸ ਕਰਕੇ ਜਿਹੜਾ ਸਾਡੀਆਂ ਰਵਾਇਤਾਂ ਨੇ, ਰਵਾਇਤੀ ਖੇਡਾਂ ਨੇ ਔਰ ਜਿਹੜਾ ਜਾਨਵਰਾਂ ਨਾਲ ਜੁੜਿਆ ਮਾਮਲਾ ਆ, ਕਿਉਂਕਿ ਪੰਜਾਬ ਖੇਤੀ ਪ੍ਰਧਾਨ ਸੂਬਾ, ਪੰਜਾਬ 'ਚ ਜਿਹੜੇ ਜਾਨਵਰ ਨੇ ਉਹ ਹਰੇਕ ਪਰਿਵਾਰ ਦੇ ਫੈਮਿਲੀ ਮੈਂਬਰ ਵਾਂਗ ਹੀ ਨੇ। ਔਰ ਉਹਦੇ 'ਚ ਇੱਕ ਵੱਡਾ ਫੈਸਲਾ ਕੀਤਾ ਵੀ ਹੁਣ ਬੈਲ ਗੱਡੀਆਂ ਦੀਆਂ ਦੌੜਾਂ ਜਿਨ੍ਹਾਂ ਤੇ ਰੋਕ ਲੱਗੀ ਸੀ, ਇੱਕ ਨਵਾਂ ਕਾਨੂੰਨ ਬਣਾਇਆ, ਉਹਦੇ ਤਹਿਤ ਹੁਣ ਨਿਯਮ ਤਹਿਤ ਹੁਣ ਬੈਲ ਗੱਡੀਆਂ ਦੀਆਂ ਦੌੜਾਂ ਪੰਜਾਬ 'ਚ ਸ਼ੁਰੂ ਹੋਣਗੀਆਂ। ਭਾਵ ਇਹਨੂੰ ਰਵਾਇਤੀ ਖੇਡਾਂ ਜਿਹੜੀਆਂ ਰੁਕੀਆਂ ਸੀ ਉਹ ਵੀ ਸ਼ੁਰੂ ਹੋਣਗੀਆਂ। ਪਰ ਇਸੇ ਦੌਰਾਨ ਇਸ ਸੈਸ਼ਨ ਵਿੱਚ ਖਾਸ ਕਰਕੇ ਦੋ ਕੈਬਨਿਟ ਮੰਤਰੀਆਂ ਅਮਨ ਅਰੋੜਾ ਤੇ ਹਰਪਾਲ ਸਿੰਘ ਚੀਮਾ ਹੋਣਾ ਦੀ ਵੀ ਵਿਰੋਧੀ ਧਿਰ ਦੇ ਲੀਡਰ ਪ੍ਰਤਾਪ ਸਿੰਘ ਬਾਜਵਾ ਨਾਲ ਬਹੁਤ ਬਹਿਸ ਹੋਈ। ਉਹ ਬਹਿਸ ਦਾ ਕਾਰਨ ਬੜਾ ਸਪਸ਼ਟ ਹੈ ਵੀ ਤਾਜ਼ਾ-ਤਾਜ਼ਾ ਪ੍ਰਤਾਪ ਸਿੰਘ ਬਾਜਵਾ ਨੇ ਅਮਨ ਅਰੋੜਾ ਤੇ ਹਰਪਾਲ ਚੀਮਾ ਉੱਪਰ ਚੰਡੀਗੜ੍ਹ ਪੁਲਿਸ ਵਿੱਚ ਇੱਕ FIR ਦਰਜ ਕਰਾਈ ਹੈ, ਜਿਸ ਤਹਿਤ ਇਹ ਦੋਸ਼ ਲਾਇਆ ਵੀ ਜਦੋਂ 25 ਜੂਨ ਨੂੰ ਬਿਕਰਮ ਮਜੀਠੀਆ ਨੂੰ ਵਿਜੀਲੈਂਸ ਨੇ ਗ੍ਰਿਫਤਾਰ ਕੀਤਾ ਸੀ ਤੇ ਉਹਨਾਂ ਨੇ ਇੱਕ ਛੋਟੀ ਜਿਹੀ ਵੀਡੀਓ ਜਾਰੀ ਕਰਕੇ ਇਸ ਗੱਲ ਦੀ ਨਿਖੇਧੀ ਕੀਤੀ ਸੀ ਵੀ ਮਜੀਠੀਆ ਸਾਹਿਬ ਦੀ ਪਤਨੀ ਗੁਨੀਬ ਕੌਰ ਉਹ ਵਿਧਾਇਕ ਹੈ ਔਰ ਇੱਕ ਵਿਧਾਇਕ ਦੇ ਜਿਹੜੇ ਹੱਕ ਅਧਿਕਾਰ ਨੇ ਉਹਨਾਂ ਦਾ ਜਿਹੜਾ ਆ ਉਹਨਾਂ ਦੀ ਉਲੰਘਣਾ ਕੀਤੀ ਵਿਜੀਲੈਂਸ ਨੇ ਉਹਨਾਂ ਦੇ ਘਰ ਵੜ ਕੇ ਪਰਮਿਸ਼ਨ ਤੋਂ ਬਿਨਾਂ ਔਰ ਬੈੱਡਰੂਮ ਤੱਕ ਜਾ ਕੇ। ਪਰ ਦੋਸ਼ ਇਹ ਲਾਇਆ ਬਾਜਵਾ ਸਾਹਿਬ ਨੇ ਆਪਣੀ ਕੰਪਲੇਂਟ 'ਚ ਵੀ ਉਹਨੂੰ ਟੈਂਪਰਿੰਗ ਕਰਕੇ, ਉਸ ਵੀਡੀਓ ਦੀ ਛੇੜਛਾੜ ਕਰਕੇ ਇਹ ਪ੍ਰਭਾਵ ਦੇ ਕੇ ਵੀ ਮੈਂ ਬਿਕਰਮ ਮਜੀਠੀਆ ਦੀ ਮਦਦ ਕੀਤੀ ਹੈ, ਇਹ ਵੀਡੀਓ ਜਾਰੀ ਕਰਕੇ ਉਹਨਾਂ ਨੂੰ ਕਿਸੇ ਨਾ ਕਿਸੇ ਰੂਪ ਵਿੱਚ ਸਿਆਸੀ ਤੌਰ ਤੇ ਸੱਟ ਲਾਉਣ ਦਾ ਯਤਨ ਕੀਤਾ। ਔਰ ਉਸ ਤਹਿਤ ਚੰਡੀਗੜ੍ਹ ਦੇ ਸਾਈਬਰ ਕ੍ਰਾਈਮ ਥਾਣੇ ਵਿੱਚ ਚੀਮਾ ਸਾਹਿਬ ਤੇ ਅਰੋੜਾ ਸਾਹਿਬ ਵਿਰੁੱਧ FIR ਦਰਜ ਹੋਈ। ਉਹ ਤਾਜ਼ੀ ਤਾਜ਼ੀ ਦਰਜ ਹੋਈ ਸੀ, ਜਿਹਦੇ ਕਰਕੇ ਸੈਸ਼ਨ ਵਿੱਚ ਅਮਨ ਅਰੋੜਾ ਤੇ ਹਰਪਾਲ ਚੀਮਾ ਬਹੁਤ ਤੇਜ਼ੀ ਨਾਲ, ਬਹੁਤ ਤਿੱਖੇ ਸ਼ਬਦਾਂ ਨਾਲ ਪ੍ਰਤਾਪ ਬਾਜਵਾ ਤੇ ਵਰੇ ਔਰ ਦੋਸ਼ ਸਿੱਧਾ ਇਹੀ ਲਾਇਆ ਵੀ ਬਾਜਵਾ ਸਾਹਿਬ ਦੀ ਤੇ ਭਾਜਪਾ ਨਾਲ ਯਾਰੀ ਜੱਗ ਜ਼ਾਹਰ ਹੋ ਗਈ ਹੈ ਔਰ ਪ੍ਰਤਾਪ ਬਾਜਵਾ ਨੇ ਭਾਰਤੀ ਜਨਤਾ ਪਾਰਟੀ ਦੇ ਇਸ਼ਾਰੇ ਤੇ ਉਹਨਾਂ ਵਿਰੁੱਧ ਕੇਸ ਦਰਜ ਕਰਵਾਇਆ। ਔਰ ਅਮਨ ਅਰੋੜਾ ਹੁਣਾਂ ਨੇ ਤੇ ਇੱਥੋਂ ਤੱਕ ਵਿਧਾਨ ਸਭਾ 'ਚ ਇਹ ਗੱਲ ਕਹੀ ਵੀ ਐਦਾਂ ਦੇ ਬਾਜਵਾ ਜੀ ਮੇਰੇ ਤੇ 36 ਹੋਰ ਕੇਸ ਦਰਜ ਕਰਵਾ ਲਓ, ਮੈਨੂੰ ਕੋਈ ਪਰਵਾਹ ਨਹੀਂ। ਸੋ ਇਹ ਮਾਮਲਾ ਵੀ ਕਾਫੀ ਉੱਥੇ ਭਖਿਆ ਰਿਹਾ ਔਰ ਖਾਸ ਕਰਕੇ ਵਿਰੋਧੀ ਧਿਰ, ਮੁੱਖ ਵਿਰੋਧੀ ਧਿਰ ਕਾਂਗਰਸ ਦੋਸ਼ ਲਾਉਂਦੀ ਰਹੀ ਵੀ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਵਿਰੋਧੀ ਧਿਰ ਨੂੰ, ਵਿਰੋਧੀ ਧਿਰ ਦੇ ਜਿਹੜੇ ਵਿਧਾਇਕ ਨੇ ਉਹਨਾਂ ਨੂੰ ਬਣਦਾ ਸਮਾਂ ਨਹੀਂ ਦਿੰਦੇ, ਜ਼ਿਆਦਾ ਸਮਾਂ ਸੱਤਾ ਧਾਰੀਆਂ ਨੂੰ ਦਿੱਤਾ ਜਾਂਦਾ। ਇਹ ਵਿਰੋਧ ਚੱਲਦਾ ਰਿਹਾ ਔਰ ਖਾਸ ਕਰਕੇ ਸੁਖਪਾਲ ਸਿੰਘ ਖਹਿਰਾ ਜਿਹੜੇ ਕਾਂਗਰਸ ਦੇ ਵਿਧਾਇਕ ਨੇ, ਜਿਹੜੇ ਕਿਸੇ ਵੇਲੇ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰ ਹੁੰਦੇ ਸੀ, ਆਮ ਆਦਮੀ ਪਾਰਟੀ ਵੱਲੋਂ ਵਿਰੋਧੀ ਧਿਰ ਦੇ ਲੀਡਰ ਹੁੰਦੇ ਸੀ, ਉਹਨਾਂ ਨਾਲ ਵੀ ਬੜੀ ਨੋਕ ਝੋਕ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨਾਲ, ਸਪੀਕਰ ਸਾਹਿਬ ਨਾਲ ਤੇ ਹੋਰ ਮੰਤਰੀਆਂ ਵਿਧਾਇਕਾਂ ਨਾਲ ਜਿਹੜੀ ਹੈ ਹੁੰਦੀ ਰਹਿੰਦੀ ਹੈ। ਉਹਦਾ ਵੀ ਇੱਕ ਵੱਡਾ ਕਾਰਨ ਇਹ ਹੈ ਵੀ ਸੁਖਪਾਲ ਸਿੰਘ ਖਹਿਰਾ ਬੜੀ ਬੇਬਾਕੀ ਨਾਲ ਬੋਲਦੇ ਨੇ, ਤਿੱਖੀ ਸੁਰ 'ਚ ਬੋਲਦੇ ਨੇ ਤੇ ਸ਼ਾਇਦ ਇਸੇ ਕਰਕੇ ਫਿਰ ਸੱਤਾ ਧਿਰ ਵੀ ਕਾਫੀ ਜ਼ੋਰ ਨਾਲ ਉਹਨਾਂ ਦਾ ਵਿਰੋਧ ਕਰਦੀ ਹੈ। ਔਰ ਜੇ ਆਪਾਂ ਗੱਲ ਕਰੀਏ ਵਿਰੋਧੀ ਧਿਰ ਦੀ, ਵਿਰੋਧੀ ਧਿਰ ਵਿਧਾਨ ਸਭਾ 'ਚ ਮੁੱਖ ਵਿਰੋਧੀ ਧਿਰ ਤੇ ਕਾਂਗਰਸ ਹੈਗੀ ਹੈ, ਇਸ ਤੋਂ ਇਲਾਵਾ ਇੱਕ ਸ਼੍ਰੋਮਣੀ ਅਕਾਲੀ ਦਲ ਵੀ ਹੈ। ਸ਼੍ਰੋਮਣੀ ਅਕਾਲੀ ਦਲ ਦੀ ਹਾਲਤ ਬੜੀ ਪਤਲੀ ਹੈ ਵਿਧਾਨ ਸਭਾ ਵਿੱਚ, ਕਿਉਂਕਿ ਮਹਿਜ 3 ਵਿਧਾਇਕ ਸਨ, ਉਹਨਾਂ ਵਿੱਚੋਂ ਇੱਕ ਡਾਕਟਰ ਸੁਖਵਿੰਦਰ ਸੁੱਖੀ ਛੱਡ ਕੇ ਅਕਾਲੀ ਦਲ ਨੂੰ ਆਪ 'ਚ ਸ਼ਾਮਲ ਹੋ ਗਏ ਨੇ। ਉਹਨਾਂ ਨੂੰ ਇੱਕ ਵੱਡਾ ਅਹੁਦਾ ਚੇਅਰਮੈਨ ਬਣਾਤਾ ਆਮ ਆਦਮੀ ਪਾਰਟੀ ਨੇ, ਇਸ ਲਈ ਉਹ ਤੇ ਹੁਣ ਅਕਾਲੀ ਰਹੇ ਨਹੀਂਗੇ, ਉਹ ਤੇ ਆਪ ਵਾਲੇ ਹੋ ਗਏ, ਸਰਕਾਰ ਵਿਰੁੱਧ ਤੇ ਬੋਲਣਗੇ ਨਹੀਂ। ਔਰ ਦੂਸਰੇ ਜਿਹੜੇ ਵਿਧਾਇਕ ਨੇ ਮਨਪ੍ਰੀਤ ਇਆਲੀ, ਉਹ ਵੈਸੇ ਸ਼੍ਰੋਮਣੀ ਅਕਾਲੀ ਦਲ ਬਾਦਲ ਤੋਂ ਬਾਗੀ ਨੇ, 5 ਮੈਂਬਰੀ ਕਮੇਟੀ ਦੇ ਮੈਂਬਰ ਨੇ, ਸ਼੍ਰੋਮਣੀ ਅਕਾਲੀ ਦਲ ਨੂੰ ਬਿਲਕੁਲ ਡਿਫੈਂਡ ਨਹੀਂ ਕਰਦੇ। ਔਰ ਮੋਸਟਲੀ ਦੇਖਣ ਚ ਆਇਆ ਵੀ ਉਹ ਮਨਪ੍ਰੀਤ ਇਆਲੀ ਵੀ ਸ਼ੁਰੂ ਤੋਂ ਬੜੀ ਸੁਰ ਜਿਹੜੀ ਆ ਨਰਮ ਰੱਖਦੇ ਨੇ ਸਰਕਾਰ ਦੇ ਵਿਰੁੱਧ, ਕੋਈ ਜੈਨੂਅਨ ਗੱਲ ਕਰਦੀ ਆ, ਕੋਈ ਅਟੈਕ ਵਾਲੀ ਗੱਲ ਉਹਨਾਂ ਨੇ ਬਹੁਤ ਘੱਟ ਸਰਕਾਰ ਤੇ ਕੀਤੀ ਹੈ। ਇਸ ਲਈ ਅਕਾਲੀ ਦਲ ਵੱਲੋਂ ਸਰਕਾਰ ਨੂੰ ਕੋਈ ਚੁਣੌਤੀ ਨਹੀਂ ਗੀ, ਕਿਉਂਕਿ ਤੀਸਰੇ ਜਿਹੜੇ ਵਿਧਾਇਕ ਨੇ ਗਨੀਬ ਕੌਰ ਨੇ, ਬਿਕਰਮ ਮਜੀਠੀਆ ਹੋਣਾਂ ਦੀ ਪਤਨੀ, ਉਹ ਵਿੱਚ ਵਿੱਚ ਆਉਂਦੇ ਨੇ, ਪਰ ਉਹ ਆਪਣੇ ਹਲਕੇ ਦੀ ਗੱਲ ਕਰਨ ਤੱਕ ਹੀ ਸੀਮਤ ਰਹਿੰਦੇ ਨੇ। ਇਸ ਤੋਂ ਵੱਧ ਉਹ ਬਹੁਤ ਘੱਟ ਬੋਲੇ ਨੇ ਵਿਧਾਨ ਸਭਾ ਵਿੱਚ। ਜਿਸ ਤੋਂ ਬਾਅਦ ਗੱਲ ਕਰ ਲਈਏ ਭਾਰਤੀ ਜਨਤਾ ਪਾਰਟੀ ਦੀ, ਤੇ ਭਾਰਤੀ ਜਨਤਾ ਪਾਰਟੀ ਦੇ ਦੋ ਵਿਧਾਇਕ ਨੇ, ਉਹਨਾਂ ਵਿੱਚੋਂ ਇੱਕ ਨੇ ਅਸ਼ਵਨੀ ਸ਼ਰਮਾ, ਜਿਹੜੇ ਹੁਣ ਤਾਜ਼ੇ-ਤਾਜ਼ੇ ਮੁੜ ਕਾਰਜਕਾਰੀ ਪ੍ਰਧਾਨ ਲਾਏ ਨੇ। ਅਸ਼ਵਨੀ ਸ਼ਰਮਾ ਨੂੰ ਜਿਹੜੇ ਢੰਗ ਨਾਲ ਉੱਤੇ ਸਰਕਾਰ ਦੇ ਵਿਰੁੱਧ ਬੋਲਣਾ ਚਾਹੀਦਾ, ਕਿਉਂਕਿ ਮੋਸਟਲੀ ਵਿਧਾਨ ਸਭਾ ਵਿੱਚ ਜੇ ਕੋਈ ਇਸ਼ੂ ਆਉਂਦਾ ਤੇ ਉਹ ਮੋਦੀ ਸਰਕਾਰ ਦੇ ਵਿਰੁੱਧ, ਭਾਜਪਾ ਦੇ ਵਿਰੁੱਧ ਆਉਂਦਾ, ਪਰ ਉਹ ਬਹੁਤਾ ਡਿਫੈਂਡ ਨਹੀਂ ਕਰਦੇ, ਆਪਣੀ ਬੜੀ ਬਰੀਫ ਜਿਹੀ ਗੱਲ ਕਰਦੇ ਨੇ ਔਰ ਜ਼ਿਆਦਾਤਰ ਉਹਨਾਂ ਦੀ ਸੀਟ ਖਾਲੀ ਹੁੰਦੀ ਹੈ। ਇਸ ਲਈ ਭਾਜਪਾ ਤੋਂ ਵੀ ਸਰਕਾਰ ਨੂੰ ਬਹੁਤਾ ਖਤਰਾ ਨਹੀਂ ਗਾ। ਤੀਸਰੀ ਇੱਕ ਧਿਰ ਆ ਬਹੁਜਨ ਸਮਾਜ ਪਾਰਟੀ, ਉਹਦੇ ਸਿੰਗਲ ਇੱਕੋ ਵਿਧਾਇਕ ਨੇ ਡਾਕਟਰ ਨਛੱਤਰਪਾਲ, ਉਹ ਵੀ ਬਹੁਤ ਨਰਮ ਸੁਰ 'ਚ ਅਕਸਰ ਉਹ ਕਈ ਵਾਰੀ ਤੇ ਸਰਕਾਰ ਦੀ ਤਾਰੀਫ ਕਰਦੇ ਸੁਣੇ ਜਾਂਦੇ ਨੇ, ਵਿਰੋਧ ਤੇ ਬਹੁਤ ਘੱਟ ਉਹਨਾਂ ਦੇ ਮੂੰਹੋਂ ਸੁਣਿਆ, ਔਰ ਸਿੰਪਲ ਜਿਹੀ ਗੱਲ ਕਰਦੇ ਨੇ, ਕੋਈ ਮੁੱਦਾ ਉਠਾਉਂਦੇ ਨੇ, ਬੈਠ ਜਾਂਦੇ ਨੇ। ਔਰ ਉਂਝ ਵੀ ਬਹੁਜਨ ਸਮਾਜ ਪਾਰਟੀ ਦੇ ਜਿਹੜੇ ਪ੍ਰਧਾਨ ਰਹੇ ਨੇ ਜਸਵੀਰ ਸਿੰਘ ਗੜ੍ਹੀ, ਜਿਹੜੇ ਡਾਕਟਰ ਨਛੱਤਰਪਾਲ ਦੇ ਬਹੁਤ ਨੇੜੂ ਸਨ, ਉਹ ਪਹਿਲਾਂ ਹੀ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਗਏ ਨੇ ਔਰ ਗੜ੍ਹੀ ਸਾਹਿਬ ਨੂੰ ਬਹੁਤ ਵੱਡਾ ਅਹੁਦਾ ਨਵਾਜਿਆ ਆਮ ਆਦਮੀ ਪਾਰਟੀ ਨੇ, ਐਸਸੀ ਕਮਿਸ਼ਨ ਦਾ ਚੇਅਰਮੈਨ ਬਣਾਇਆ। ਸੋ ਲੱਗਦਾ ਵੀ ਡਾਕਟਰ ਨਛੱਤਰਪਾਲ ਵੀ ਕੋਈ ਬਹੁਤ ਵੱਡੀ ਚੁਣੌਤੀ ਨਹੀਂ ਗੇ ਸਰਕਾਰ ਲਈ। ਔਰ ਇਸੇ ਤਰ੍ਹਾਂ ਇੱਕ ਆਜ਼ਾਦ ਉਮੀਦਵਾਰ ਨੇ ਇੰਦਰ ਪ੍ਰਤਾਪ ਸਿੰਘ ਰਾਣਾ, ਜਿਹੜੇ ਰਾਣਾ ਗੁਰਜੀਤ ਸਿੰਘ ਦੇ ਪੁੱਤਰ ਨੇ। ਰਾਣਾ ਇੰਦਰ ਪ੍ਰਤਾਪ ਵੀ ਸਰਕਾਰ ਤੇ ਬਹੁਤਾ ਅਟੈਕ ਟੂਕ ਤੇ ਨਹੀਂ ਕਰਦੇ, ਉਹ ਠੀਕ ਹੈ ਕਈ ਵਾਰੀ ਬੜੀ ਲੌਜੀਕਲੀ, ਬੜੀ ਅੰਕੜਿਆਂ ਨਾਲ ਜਿਹੜਾ ਵੀ ਮੁੱਦਾ ਭਖਵਾ ਹੁੰਦਾ ਉਹਦੇ ਤੇ ਗੱਲ ਕਰਕੇ ਇੱਕ ਚੰਗਾ ਪ੍ਰਭਾਵ ਦਿੰਦੇ ਨੇ, ਪਰ ਸਰਕਾਰ ਲਈ ਕੋਈ ਚੁਣੌਤੀ ਨਹੀਂ। ਅਕਸਰ ਦੇਖਿਆ ਵੀ ਰਾਣਾ ਇੰਦਰ ਪ੍ਰਤਾਪ ਜਿਹੜੇ ਨੇ ਉਹ ਵਿਧਾਨ ਸਭਾ ਚੱਲਦੀ ਸੈਸ਼ਨ 'ਚ ਵੀ ਕਈ ਵਾਰੀ ਮੰਤਰੀਆਂ, ਈਵਨ ਮੁੱਖ ਮੰਤਰੀ ਨਾਲ ਵੀ ਘੁੰਮ ਕੇ ਉਹਨਾਂ ਨੂੰ ਮਿਲਣ ਦਾ ਯਤਨ ਕਰਦੇ ਨੇ, ਗੱਲਬਾਤ ਕਰਦੇ ਦੇਖੇ ਗਏ ਨੇ। ਸੋ ਵਿਰੋਧੀ ਧਿਰ ਬਹੁਤੀ ਮਜ਼ਬੂਤ ਵੀ ਨਹੀਂ ਗੀ। ਇੱਕ ਪਾਸੇ ਵੱਡੇ ਪੱਧਰ ਤੇ ਜਿਹੜੇ ਵਿਧਾਇਕ ਨੇ ਆਮ ਆਦਮੀ ਪਾਰਟੀ ਕੋਲ, ਸਰਕਾਰ ਕੋਲ, ਸੋ ਬਹੁਤੀ ਵੱਡੀ ਚੁਣੌਤੀ ਨਹੀਂ ਗੀ ਸਰਕਾਰ ਲਈ ਵਿਰੋਧੀ ਧਿਰ। ਪਰ ਸਵਾਲ ਇਹ ਪੈਦਾ ਹੁੰਦਾ ਵੀ ਲੋਕ ਮੁੱਦੇ ਕੌਣ ਉਠਾਏਗਾ? ਜਿਹੜੇ ਲੋਕਾਂ ਦੇ ਮੁੱਦੇ ਨੇ, ਕਿਸਾਨ ਸੰਘਰਸ਼ ਕਰ ਰਹੇ ਨੇ, ਹਾਲੇ ਤੱਕ ਕਿਸਾਨਾਂ ਦਾ ਕੋਈ ਮੁੱਦਾ ਵਿਧਾਨ ਸਭਾ 'ਚ ਨਹੀਂ ਉੱਠਿਆ।
ਇਸੇ ਤਰ੍ਹਾਂ ਮੁਲਾਜ਼ਮ ਕਈ ਮਹੀਨਿਆਂ ਤੋਂ ਸੰਘਰਸ਼ ਕਰ ਰਹੇ ਨੇ, ਨਾ ਉਹਨਾਂ ਨੂੰ ਡੀਏ 13% ਨਸੀਬ ਹੋਇਆ, ਨਾ ਉਹਨਾਂ ਨੂੰ ਪੁਰਾਣੀ ਪੈਨਸ਼ਨ ਮਿਲੀ, ਨਾ 17 ਜੁਲਾਈ 2020 ਤੋਂ ਬਾਅਦ ਵਾਲੇ ਭਰਤੀ ਮੁਲਾਜ਼ਮਾਂ ਨੂੰ ਪੰਜਾਬ ਸਕੇਲ ਮਿਲੇ, ਨਾ 15/1/15 ਦਾ ਪੱਤਰ ਰੱਦ ਹੋਇਆ ਔਰ ਮੁੱਢਲੀ ਤਨਖਾਹ ਤੇ ਪਹਿਲੇ 3 ਸਾਲ ਜਿਹੜੇ ਰੈਗੂਲਰ ਭਰਤੀ ਹੁੰਦੇ ਮੁਲਾਜ਼ਮ ਉਹਨਾਂ ਨੂੰ ਤਨਖਾਹਾਂ ਦਿੱਤੀਆਂ ਜਾਂਦੀਆਂ। ਠੇਕਾ ਤੇ ਆਊਟਸੋਰਸ ਮੁਲਾਜ਼ਮਾਂ ਦੀ ਚੀਸ ਉਸੇ ਤਰ੍ਹਾਂ ਪੈ ਰਹੀ ਹੈ, ਕੋਈ ਉਹਨਾਂ ਨੂੰ ਹਾਲੇ ਤੱਕ ਇਨਸਾਫ ਨਹੀਂ ਮਿਲਿਆ। ਜਿਹੜੇ ਪੈਨਸ਼ਨਰ ਨੇ 2.59 ਗੁਣਾਂਕ ਮੰਗਦੇ ਨੇ ਛੇਵੇਂ ਤਨਖਾਹ ਕਮਿਸ਼ਨ ਦੀ ਸਿਫਾਰਿਸ਼ ਮੁਤਾਬਕ, ਉਹਦੇ ਤੇ ਵੀ ਕੁਛ ਨਹੀਂ ਹੋਇਆ। ਇਸੇ ਤਰ੍ਹਾਂ ਕਈ ਹੋਰ ਮੁਲਾਜ਼ਮਾਂ ਦੇ ਮੁੱਦੇ ਉੱਥੇ ਪਏ ਨੇ, ਦਲਿਤ ਭਾਈਚਾਰੇ ਦੇ ਮੁੱਦੇ ਨੇ, ਉਦਯੋਗਪਤੀਆਂ ਦੇ ਮੁੱਦੇ ਨੇ, ਇਸੇ ਤਰ੍ਹਾਂ ਹੋਰ ਵੱਖ-ਵੱਖ ਵਰਗਾਂ ਦੇ ਜਿਹੜੇ ਬਾਰਡਰ ਦੇ ਨਾਲ ਰਹਿੰਦੇ ਨੇ ਲੋਕ, ਕਿਸਾਨ ਖਾਸ ਕਰਕੇ ਉਹ ਤਾਰ ਤੋਂ ਆਰ ਪਾਰ ਖੇਤੀ ਕਰਦੇ ਨੇ, ਉਹਨਾਂ ਦੇ ਬਹੁਤ ਵੱਡੇ ਮਸਲੇ ਨੇ। ਪਰ ਇਹ 2 ਦਿਨਾਂ ਤੱਕ ਤੇ ਉਹ ਮਸਲੇ ਨਹੀਂ ਉੱਭਰੇ, ਜ਼ਿਆਦਾ ਰੌਲਾ ਹੀ ਪਿਆ। ਹੁਣ ਸਵਾਲ ਇਹ ਹੈ ਵੀ ਅਗਲੇ 2 ਦਿਨ 14 ਤੇ 15 ਜੁਲਾਈ ਨੂੰ ਕੀ ਲੋਕ ਮੁੱਦੇ ਵਿਧਾਨ ਸਭਾ 'ਚ ਉੱਠਣਗੇ? ਇਹ ਸਾਰਾ ਪੰਜਾਬ ਬੜੀ ਨੀਝ ਨਾਲ ਦੇਖ ਰਿਹਾ ਵੀ ਕੀ ਸਾਡੀ ਗੱਲ ਵਿਧਾਨ ਸਭਾ 'ਚ ਹੋਊਗੀ। ਹੁਣ ਵਿਰੋਧੀ ਧਿਰ ਦੇ ਲੀਡਰ ਪ੍ਰਤਾਪ ਸਿੰਘ ਬਾਜਵਾ ਨੇ ਫਿਰ ਮੰਗ ਉਠਾਈ ਹੈ, ਵਿਧਾਨ ਸਭਾ ਦੇ ਸਪੀਕਰ ਸੰਧਵਾਂ ਸਾਹਿਬ ਨੂੰ ਇਹ ਗੱਲ ਕਹੀ ਹੈ ਵੀ ਵਿਧਾਨ ਸਭਾ ਦੇ ਜਿਹੜੇ 2 ਦਿਨ ਨੇ, 2 ਦਿਨ, ਇੱਕ ਇੱਕ ਦਿਨ, ਇੱਕ ਦਿਨ ਪੰਜਾਬ ਦੀ ਜਿਹੜੀ ਲਾਅ ਐਂਡ ਆਰਡਰ ਦੀ ਸਥਿਤੀ ਵਿਗੜੀ ਹੈ ਉਹਦੇ ਤੇ ਖੁੱਲ੍ਹੀ ਬਹਿਸ ਕਰਾਈ ਜਾਵੇ ਤੇ ਪੂਰਾ ਇੱਕ ਦਿਨ ਜਿਹੜੀ ਲੈਂਡ ਪੂਲਿੰਗ ਸਕੀਮ ਲੈ ਕੇ ਆਈ ਪੰਜਾਬ ਸਰਕਾਰ ਉਹਦੇ ਤੇ ਬਹਿਸ ਕਰਵਾਈ ਜਾਵੇ। ਪਰ ਫਿਲਹਾਲ ਲੱਗਦਾ ਵੀ ਸਪੀਕਰ ਸਾਹਿਬ ਨੇ ਇੱਦਾਂ ਦਾ ਕੋਈ ਫੈਸਲਾ ਨਹੀਂ ਕੀਤਾ ਤੇ ਜਦੋਂ ਇਹ ਵਿਧਾਨ ਸਭਾ 14 ਤਰੀਕ ਨੂੰ ਫਿਰ ਸ਼ੁਰੂ ਹੋਊਗੀ ਤੇ ਫਿਰ ਬਾਜਵਾ ਸਾਹਿਬ ਉੱਠਣਗੇ, ਸਪੀਕਰ ਸਾਹਿਬ ਨੂੰ ਕਹਿਣਗੇ ਵੀ ਲੈਂਡ ਪੂਲਿੰਗ ਤੇ ਨਾਲ ਦੀ ਨਾਲ ਦੂਸਰਾ ਜਿਹੜਾ ਮੁੱਦਾ ਅਮਨ ਤੇ ਕਾਨੂੰਨ ਦਾ, ਇਹਦੇ ਤੇ ਬਹਿਸ ਕਰਨ ਲਈ ਸਾਨੂੰ ਜਿਹੜਾ ਆ ਸਹਿਮਤੀ ਦਿਓ, ਸਾਨੂੰ ਵਿਸ਼ਵਾਸ ਦਿਵਾਓ, ਤਾਂ ਹੀ ਵਿਧਾਨ ਸਭਾ ਚੱਲਣ ਦੇਵਾਂਗੇ। ਸੋ ਲੱਗਦਾ ਵੀ ਅਗਲੇ 2 ਦਿਨ ਵੀ ਵੱਡੇ ਪੱਧਰ ਤੇ ਰੌਲਾ ਪੈ ਸਕਦਾ। ਬੇਅਦਬੀਆਂ ਦੇ ਮਾਮਲੇ ਵਿੱਚ ਨਵਾਂ ਕਾਨੂੰਨ ਬਣਾਉਣ ਦੀ ਜਿਹੜੀ ਗੱਲ ਹੈ ਉਹ ਲੱਗਦਾ ਉਹਦੇ ਬਾਰੇ ਸਰਕਾਰ ਕੋਈ ਵੱਡਾ ਉੱਥੇ ਮਤਾ, ਮੁੱਦਾ, ਬਿੱਲ ਲਿਆ ਸਕਦੀ ਹੈ, ਉਹ ਵੀ ਇੱਕ ਵੱਡਾ ਮੁੱਦਾ ਹੋਊਗਾ। ਪਰ ਜੋ ਹਾਲਾਤ ਬਣੇ ਨੇ, ਜੋ ਕੁੜੱਤਣ ਪੈਦਾ ਹੋਈ ਹੈ ਵਿਰੋਧੀ ਧਿਰ ਤੇ ਸਰਕਾਰ ਵਿਚਕਾਰ, ਸੱਤਾਧਾਰੀ ਧਿਰ ਵਿਚਕਾਰ, ਉਹਦੇ ਤੋਂ ਤੇ ਇੰਝ ਹੀ ਲੱਗਦਾ ਵੀ ਅਗਲੇ 2 ਦਿਨ ਵੀ ਜਿਹੜੇ ਨੇ ਉਹ ਜ਼ਿਆਦੇ ਰੌਲੇ ਰੱਪੇ 'ਚ ਹੀ ਨਿਕਲ ਸਕਦੇ ਨੇ।